ਸਾਰੀਆਂ ਹੀ ਸੰਗਤਾਂ ਨੂੰ ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਮਾਤਾ ਸਾਵਿਤਰੀ ਬਾਈ ਫੂਲੇ Education Social Welfare Society Pathankot ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਸਲਾਹ ਕਰਕੇ ਸਾਰਿਆਂ ਦੇ ਨਾਲ ਤੇ ਟੀਮ ਮੈਂਬਰਾਂ ਨੂੰ ਨਾਲ ਲੈ ਕੇ ਅਸੀਂ ਇੱਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਧਾਰਮਿਕ ਸਥਾਨਾਂ ਦੀ ਯਾਤਰਾ ਜਿਹੜੀ ਅਸੀਂ ਹਰ ਸਾਲ ਕਰਦੇ ਹਾਂ। ਪਿਛਲੇ ਸਾਲ ਅਸੀਂ ਗਏ ਸੀ ਪਿੰਡ ਡੰਡੇ, ਅਟਾਰੀ, ਅੰਮ੍ਰਿਤਸਰ। ਉਸ ਤੋਂ ਪਿਛਲੇ ਸਾਲ ਅਸੀਂ ਖੁਰਾਲਗੜ੍ਹ ਗਏ ਸੀ ਤੇ ਇਸ ਵਾਰੀ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸ਼੍ਰੀ ਗੁਰੂ ਰਵਿਦਾਸ ਧਾਮ, ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਧਾਮ, ਬੂਟਾ ਮੰਡੀ, ਜਲੰਧਰ, ਜਿੱਥੇ ਸ੍ਰੀ ਬਲਵੀਰ ਸਿੰਘ ਜੀ ਮਿੱਠਾਪੁਰੀਆ ਜੀ, ਭੈਣ ਜੀ ਜਸਵਿੰਦਰ ਕੌਰ ਔਰ ਉਹਨਾਂ ਦਾ ਪਰਿਵਾਰ, ਉਹਨਾਂ ਨੇ ਸੁਸਾਇਟੀ ਮੈਂਬਰਾਂ ਨੂੰ ਬੂਟਾ ਮੰਡੀ ਧਾਮ ਦੇ ਦਰਸ਼ਨ ਜਿਹੜੇ ਉਹ ਕਰਾਏ ਤੇ ਪੂਰੀ ਸੁਸਾਇਟੀ ਨੂੰ ਜਿਹੜਾ ਉਹਨਾਂ ਨੇ ਸਨਮਾਨਿਤ ਕੀਤਾ। ਔਰ ਇਸ ਅਸਥਾਨ ਦੇ ਉੱਪਰ ਸਾਰੀਆਂ ਸੰਗਤਾਂ ਨੇ ਗੁਰੂ ਜੀ ਦੇ ਦਰਸ਼ਨ ਦੀਦਾਰ ਕੀਤੇ। ਔਰ ਇਸ ਤੋਂ ਬਾਅਦ ਅਸੀਂ ਪੂਰਾ ਗੁਰੂ ਘਰ ਜਿਹੜਾ ਉਹ ਚੰਗੀ ਤਰ੍ਹਾਂ ਦਰਸ਼ਨ ਦੀਦਾਰ ਕੀਤੇ ਤੇ ਨਾਲ ਹੀ ਚਾਹ ਦੇ ਲੰਗਰ ਜਿਹੜੇ ਉਹ ਛਕੇ ਗਏ। ਔਰ ਉਸ ਤੋਂ ਬਾਅਦ ਗੁਰੂ ਘਰ ਦਾ ਲੰਗਰ ਛਕ ਕੇ ਇੱਥੋਂ ਸਾਰੀਆਂ ਸੰਗਤਾਂ ਨੇ ਫਿਰ ਬਲਵੀਰ ਸਿੰਘ ਮਿੱਠਾਪੁਰੀਆ ਦਾ ਧੰਨਵਾਦ ਕੀਤਾ ਤੇ ਨਾਲ ਹੀ ਗੁਰੂ ਘਰ ਦੇ ਜੋ ਸੀਨੀਅਰ ਸੇਵਾਦਾਰ ਨੇ ਉਹਨਾਂ ਦੇ ਨਾਲ ਮਿਲੇ।
ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਗੁਰੂ ਘਰ ਦੇ ਅੰਦਰ ਬਹੁਤ ਚੰਗਾ ਲੱਗਾ ਸਾਨੂੰ ਕਿ ਅਸੀਂ ਇੱਥੇ ਦਰਸ਼ਨ ਕਰਨ ਆਏ ਪੂਰੀ ਟੀਮ ਦੇ ਨਾਲ। ਦਰਸ਼ਨ ਦੀਦਾਰ ਕਰਨ ਤੋਂ ਬਾਅਦ ਅਸੀਂ ਇੱਥੋਂ ਬਲਵੀਰ ਸਿੰਘ ਮਿੱਠਾਪੁਰੀਆ ਦੇ ਨਾਲ ਹੀ ਰਵਾਨਾ ਜਿਹੜਾ ਉਹ ਹੋਏ ਹਾਂ ਸੱਚਖੰਡ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਬੱਲਾਂ ਦੇ ਲਈ। ਔਰ ਰਸਤੇ ਵਿੱਚ ਥੋੜ੍ਹਾ ਰੁਕੇ ਸੀ ਅਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਸੱਚਖੰਡ ਬੱਲਾਂ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਸੀ ਅਤੇ ਜਿਸ ਦੇ ਵਿੱਚ ਸੰਗਤਾਂ ਨੇ ਗੁਰੂ ਘਰ ਦੇ ਅੰਦਰ ਪਹੁੰਚਣ ਦੀ ਤਿਆਰੀ ਕਰ ਰਹੇ ਹਾਂ ਔਰ ਸਾਰੀਆਂ ਸੰਗਤਾਂ ਗੁਰੂ ਘਰ ਵਿੱਚ ਪਹੁੰਚ ਕੇ ਗੁਰੂ ਘਰ ਦੇ ਦਰਸ਼ਨ ਦੀਦਾਰ ਕੀਤੇ। ਮਾਫੀ ਚਾਹਾਂਗੇ ਕਿ ਅੰਦਰ ਦੀ ਤਸਵੀਰ ਅਸੀਂ ਨਹੀਂ ਦਿਖਾ ਸਕਦੇ ਕਿਉਂਕਿ ਗੁਰੂ ਘਰ ਵੱਲੋਂ ਮਨਾਹੀ ਆ। ਇਹ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵਾਪਸੀ ਦੀਆਂ ਨੇ ਅਤੇ ਵਾਪਸੀ ਅਸੀਂ ਗੁਰੂ ਘਰੋਂ ਦਰਸ਼ਨ ਦੀਦਾਰ ਕੀਤੇ ਔਰ ਸੇਵਾਦਾਰਾਂ ਵੱਲੋਂ ਸਾਡੀ ਪੂਰੀ ਟੀਮ ਨੂੰ ਜਿਹੜਾ ਉਹ ਸਨਮਾਨਿਤ ਵੀ ਕੀਤਾ ਗਿਆ ਔਰ ਬਲਵੀਰ ਸਿੰਘ ਮਿੱਠਾਪੁਰੀਆ ਦੇ ਨਾਲ ਅਸੀਂ ਗੁਰੂ ਘਰ 'ਚ ਲੰਗਰ ਛਕਿਆ ਅਤੇ ਗੁਰੂ ਘਰ ਦੇ ਦਰਸ਼ਨ ਦੀਦਾਰ ਕਰਨ ਤੋਂ ਬਾਅਦ ਅਸੀਂ ਵਾਪਸ ਚੱਲ ਪਏ। ਇਹ ਵੀਡੀਓ ਸਾਡੀ ਹੁਣ ਵਾਪਸੀ ਦੀ ਹੈ। ਸੋ ਸਾਰੀ ਹੀ ਟੀਮ ਦਾ ਬਹੁਤ ਬਹੁਤ ਧੰਨਵਾਦ ਔਰ ਵਿਸ਼ੇਸ਼ ਧੰਨਵਾਦ ਜੀ ਬਲਵੀਰ ਕੁਮਾਰ ਮਿੱਠਾਪੁਰੀਆ, ਭੈਣ ਜੀ ਜਸਵਿੰਦਰ ਕੌਰ ਜੀ, ਹੋਰ ਵੀ ਜੋ ਉਹਨਾਂ ਦੇ ਨਾਲ ਮੈਂਬਰ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵਾਰੀ ਫਿਰ ਸੰਗਤਾਂ ਦੇ ਨਾਲ ਕਿਸੇ ਨਵੇਂ ਗੁਰੂ ਘਰ ਦੇ ਦਰਸ਼ਨ ਦੀਦਾਰ ਕਰਾਵਾਂਗੇ ਜੀ। ਸੋ ਸਾਰੀਆਂ ਹੀ ਸੰਗਤਾਂ ਨੂੰ ਪਿਆਰ ਭਰੀ ਜੈ ਗੁਰੂਦੇਵ। ਸੋ ਇੱਕ ਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ। ਸੋ ਸਾਰਿਆਂ ਨੂੰ ਜੈ ਗੁਰਦੇਵ ਜੀ। ਸੋ ਸਾਡੀ ਅਗਲੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ।
ਸੋ ਅਗਲੀ ਵਾਰੀ ਫਿਰ ਕੋਈ ਨਵੇਂ ਗੁਰੂ ਘਰ ਵਿੱਚ ਜਾਵਾਂਗੇ ਤੇ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।